ਇੱਥੇ ਪਹੁੰਚਣ ਦੇ ਹਾਰਦਿਕ ਸਵਾਗਤ ਕਰਦਾ ਇਸ ਨਗਰ ਵੱਲੋਂ, ਜੀ ਆਇਆਂ ਨੂੰ ਆਖਦਾ। ਸਤਿਕਾਰਯੋਗ ਭੈਣ ਜੀ, ਜਿਸ ਦਿਨ ਦੀ ਇਲੈਕਸ਼ਨ ਸ਼ੁਰੂ ਹੋਈ ਆ, ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜੇ ਇੱਥੇ ਅਕਾਲੀ ਦਲ ਦੇ ਵਰਕਰ ਵੀਰ, ਇਹ ਪਰਿਵਾਰ ਦਾ 100 ਸਾਲ ਤੋਂ ਆਉਣ ਜਾਣਿਆ ਜੀ, ਤਿੰਨ ਚਾਰ ਪੀੜ੍ਹੀਆਂ ਤੋਂ ਅਸੀਂ ਇਸ ਨਗਰ ਦੇ ਨਾਲ ਘਰ ਵਾਂਗੂ, ਪਿੰਡ ਵਾਂਗੂ, ਆਪਣੇ ਵਾਂਗੂ, ਸਰੀਕੇ ਵਾਂਗੂ ਚੱਲਦੇ ਆ ਜੀ। ਸਾਹਮਣੇ ਬੈਠੇ ਨੇ ਮੇਰੇ ਤਾਂ
ਰਹੇ ਹੋ ਕਿ ਇਸ ਵਾਰ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਆਵੇ, ਕਿਉਂਕਿ ਜਿਹੜੀਆਂ ਪਹਿਲੀਆਂ ਪਾਰਟੀਆਂ ਸੀ, ਤੁਸੀਂ ਦੇਖ ਲਓ ਇਹਨਾਂ 10 ਸਾਲਾਂ ਨਾਲ। ਸ਼੍ਰੋਮਣੀ ਅਕਾਲੀ ਦਲ। ਆਵਾਜ਼ ਨਹੀਂ ਆਈ, ਦੋਵੇਂ ਹੱਥ ਖੜੇ ਕਰਕੇ ਪੂਰੇ ਜੋਸ਼ ਨਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਬਹੁਤ ਮਿਹਨਤ ਕਰਦੇ ਨੇ ਔਰ ਅੱਜ ਹੈਪੀ ਜੀ ਦੇ ਗ੍ਰਹਿ ਵਿਖੇ ਆਪਾਂ ਇਕੱਤਰ ਹੋਏ ਹਾਂ। ਕੋਈ ਵੀ ਪਾਰਟੀ ਕਿਸੇ ਪਿੰਡ ਦੇ ਵਿੱਚ ਕਿਸ ਸਥਿਤੀ ਤੇ ਹੈ, ਉਹ ਪਤਾ ਕਿੱਥੋਂ ਪਤਾ ਚੱਲਦਾ? ਉਹ ਮਾਫ ਕਰਿਆ ਜੇ, ਕੋਈ ਇਕੱਠਾਂ ਤੋਂ ਨਹੀਂ ਪਤਾ ਚੱਲਦਾ, ਉਹ ਕੋਈ ਹੋਰ ਗੱਲ ਤੋਂ ਨਹੀਂ ਪਤਾ ਚੱਲਦਾ। ਵਿਹੜੇ ਦੀ ਸੰਗਤ, ਵਿਹੜੇ ਦੀ ਸੰਗਤ ਜਿਸ ਪਾਰਟੀ ਦੇ ਨਾਲ ਹੋਵੇ, ਸੰਗਤ ਉਹ ਇੱਕ ਪਾਸੇ ਹਵਾ ਕਰ ਦਿੰਦੀ ਹੈ। ਤੇ ਹੈਪੀ ਸਿਆਂ, ਸਰਦਾਰ ਸ਼ਮਿੰਦਰ ਸਿੰਘ ਜੀ, ਬੜੀ ਮਨ ਨੂੰ ਤਸੱਲੀ ਹੈ ਕਿ ਇਸ ਪਿੰਡ ਦੀ ਸੰਗਤ ਸਾਰਾ ਵਿਹੜਾ ਵਿਤਰਾ ਸਾਡੇ ਅਕਾਲੀ ਦਲ ਦੇ ਨਾਲ ਹੈ। ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ ਜੀ ਸਰ। ਇਹ ਸੰਗਤ ਹੈ ਜਿਨ੍ਹਾਂ ਨੇ ਹਮੇਸ਼ਾ ਅਕਾਲੀ ਦਲ ਦਾ ਮਾਣ ਵਧਾਇਆ ਹੈ ਔਰ ਅੱਜ ਬੀਬਾ ਜੀ ਇਹ ਬੜੇ ਹੀ ਔਖੇ ਹਾਲਾਤਾਂ ਚੋਂ ਨਿਕਲ ਰਹੇ ਨੇ। ਸਾਡੀਆਂ ਸਤਿਕਾਰਯੋਗ ਭੈਣਾਂ ਮਾਤਾਵਾਂ ਬੈਠੀਆਂ ਨੇ, ਅੱਧਿਆਂ ਨਾਲੋਂ ਵੱਧ 90% ਇੱਥੇ ਜਿਹੜੇ ਕਣਕ ਦੇ ਕਾਰਡ ਆ ਉਹ ਕਟਾਏ ਗਏ ਆ। ਅੱਜ ਜਦੋਂ ਦੀ ਸਰਕਾਰ ਆਈ, ਜਦੋਂ ਦੀ ਕਾਂਗਰਸ ਸਰਕਾਰ ਆਈ, ਜਿਹੜੀ ਬੁਢਾਪਾ ਪੈਨਸ਼ਨ ਬਾਦਲ ਸਾਹਿਬ ਨੇ ਲਗਾਈ ਸੀਗੀ, ਇਹਨਾਂ ਨੇ ਐਵੇਂ ਛਾਂਟ ਛੂਟ ਕੇ 70% ਜਿਹੜੀ ਬੁਢਾਪਾ ਪੈਨਸ਼ਨ ਹੈ ਉਹ ਜਿਹੜੀ ਹੈ ਖਤਮ ਕਰਤੀ। ਤੇ ਬੀਬੀਓ, ਇਹ ਬਾਪੂ ਬਾਦਲ ਸੀਗਾ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸੀਗਾ, ਜਦੋਂ ਤੁਹਾਡੇ ਬੱਚਿਆਂ ਦੇ ਵਿਆਹ ਹੁੰਦੇ ਸੀ ਤੇ ਜੇ ਸ਼ਗਨ ਸਕੀਮ ਆਉਂਦੀ ਸੀ, ਇਹ ਬਾਪੂ ਬਾਦਲ ਹੀ ਸੀਗਾ ਜਿਹੜਾ ਉੱਥੇ ਸ਼ਗਨ ਸਕੀਮ ਦੇ ਤਹਿਤ ਇੱਕ ਤੁਹਾਨੂੰ ਇੱਕ ਆਸਰਾ ਬਖਸ਼ਦੇ ਸੀ। ਜਦੋਂ ਦੀ ਇਹ ਸਰਕਾਰ ਆਈ ਆ, ਕੀ ਤੁਹਾਨੂੰ ਸ਼ਗਨ ਸਕੀਮ ਤੁਹਾਡੀ ਬੱਚਿਆਂ ਦੇ ਵਿਆਹ ਲਈ ਮਿਲੀ ਹੈ ਕਿ ਨਹੀਂ ਮਿਲੀ? ਨਹੀਂ ਮਿਲੀ। ਮਿਲੀ ਕਿ ਨਹੀਂ ਮਿਲੀ ਬੀਬਾ, ਤੂੰ ਦੱਸ। ਇਹ ਹਾਲਾਤ ਇਹ ਮਾੜੇ ਹਾਲਾਤ ਇਸ ਸਰਕਾਰ ਨੇ ਇਸ ਕਰਕੇ ਕਰ ਦਿੱਤੇ, ਕੋਈ ਵਾਲੀ ਵਾਰਸ ਨਹੀਂ। ਬੇਨਤੀ ਹੈ, ਤਕੜੇ ਹੋ ਕੇ ਤਕੜੀ ਨੂੰ ਵੋਟ ਪਾਓ, ਤਕੜੇ ਹੋ ਕੇ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਨੂੰ ਵੋਟ ਪਾਓ। ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹੀਨਾ ਪਾਇਆ ਕਰਾਂਗੇ। ਅੱਜ ਸਰਕਾਰ ਬਣੀ ਨੂੰ ਲਗਭਗ 45-46 ਮਹੀਨੇ ਦਾ ਸਮਾਂ ਹੋ ਗਿਆ, ਤੇ ਜੇ ਉਹਨੂੰ ਇਹ ਗੱਲ ਪੁੱਛੇ ਉਮੀਦਵਾਰ ਨੂੰ ਜਿਹੜਾ ਤੁਹਾਡੇ ਕੋਲ ਆਇਆ ਵੀ ਪਹਿਲਾਂ ਤਾਂ ਸਾਡਾ 45-45 ਹਜ਼ਾਰ ਰੁਪਇਆ ਬਕਾਇਆ ਬਣਦਾ ਤੁਹਾਡੇ ਲਈ, ਪਹਿਲਾਂ ਤਾਂ ਸਾਡਾ ਬਕਾਇਆ ਦੇ, ਅਗਲੀ ਗੱਲ ਸਾਡੇ ਨਾਲ ਬਾਅਦ ਚ ਕਰੀਂ, ਕਿਉਂਕਿ ਇਹਨਾਂ ਨੇ ਕਿਸੇ ਨੂੰ ਦੇਣਾ ਕੁਛ ਨਹੀਂ, ਝੂਠ ਮਾਰੀ ਜਾਂਦੇ ਆ। ਇਸ ਤੋਂ ਬਾਅਦ ਇਹਨਾਂ ਦੇ ਕੋਲੋਂ ਕੋਈ ਹੋਰ ਗੱਲ ਨਹੀਂ ਹੈਗੀ। ਤੁਸੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਐਤਕੀਂ ਆਪਣੀ ਖੇਤਰੀ ਪਾਰਟੀ ਨੂੰ ਆਪਾਂ ਲੈ ਕੇ ਆਉਣਾ ਵਾ।
ਕਿ ਕਈਆਂ ਦੇ ਮਨ 'ਚ ਵਹਿਮ ਹੋ ਜਾਂਦਾ ਹੈ ਕਿ ਯਾਰ ਹਜੇ ਸਰਕਾਰ ਦਾ 1 ਸਾਲ ਤੇ 2 ਮਹੀਨੇ ਪਏ ਆ ਔਰ ਅਸੀਂ ਕੰਮ ਲਵਾਂਗੇ ਡਿਵੈਲਪਮੈਂਟ ਦੇ। ਸਰਪੰਚਾਂ ਨੂੰ ਹੋ ਜਾਂਦਾ ਹੈ ਕਿ ਪੈਸੇ ਆਉਣਗੇ ਸਾਡੇ ਕੋਲੇ ਡਿਵੈਲਪਮੈਂਟ ਵਾਸਤੇ, ਪਿੰਡਾਂ ਦੀ ਵਾਸਤੇ। ਭਰਾਵੋ, ਮੈਂ 2012 ਤੋਂ ਲੈ ਕੇ 17 ਤੱਕ ਪੰਚਾਇਤ ਮੰਤਰੀ ਰਿਹਾ। ਮੈਨੂੰ ਇੱਕ ਇੱਕ ਪੰਚਾਇਤ ਦਾ ਰਿਕਾਰਡ, ਇਹਨਾਂ ਦੇ ਮਹਿਕਮੇ ਦਾ ਸਾਰਾ ਕੁਝ ਪਤਾ ਹੈ। ਇਹਨਾਂ ਕੋਲੇ ਧੇਲਾ ਵੀ ਹੈ ਨਹੀਂਗਾ। ਹੁਣ ਇਹਨਾਂ ਨੇ 25 ਤਰੀਕ ਤੱਕ ਇਕੱਠਾ ਕਰਨਾ ਹੁੰਦਾ ਜਿਹੜਾ ਟੈਕਸ ਹੈ ਹਰ ਮਹੀਨੇ ਦੇ ਮਹੀਨੇ ਤਨਖਾਹ ਦੇਣ ਵਾਸਤੇ। ਜਿਹੜੇ ਈਟੀਓ ਹੈ, ਉਹ ਸ਼ਹਿਰਾਂ ਦੇ ਵਿੱਚ ਗੇੜਾ ਮਾਰਨ ਲੱਗ ਗਏ ਕਿ ਜੀ ਸਾਡੇ ਕੋਲੇ ਤਨਖਾਹ ਦੇਣ ਵਾਸਤੇ ਅੱਗੇ ਪੈਸੇ ਹੈ ਨਹੀਂਗੇ ਤੇ ਕਿਰਪਾ ਕਰਕੇ ਸਾਨੂੰ ਤੁਸੀਂ 20 ਤਰੀਕ ਤੱਕ ਜਿਹੜਾ ਹੈਗਾ ਸਾਡਾ ਪੂਰਾ ਕਰੋ। ਇੱਥੋਂ ਤੱਕ ਇਹਨਾਂ ਨੇ ਗੇੜੇ ਲਾਏ ਆ। ਤਨਖਾਹ ਦੇਣ ਜੋਗਾ ਵੀ ਹੈ ਨਹੀਂ ਆ, ਡਿਵੈਲਪਮੈਂਟ ਵਾਲੀ ਤਾਂ ਗੱਲ ਦੂਰ ਸੀ। ਇਹ ਗੱਲ ਦਾ ਤੁਸੀਂ ਜ਼ਰੂਰ ਖਿਆਲ ਰੱਖਿਆ, ਤੁਹਾਡੇ ਕੋਲ ਆਖਣਗੇ ਤੁਹਾਡੀ ਆਹ ਚੀਜ਼ ਵੀ ਕਰ ਦਿਆਂਗੇ, ਤੁਹਾਡੀ ਉਹ ਵੀ ਕਰ ਦਿਆਂਗੇ, ਇਹਨਾਂ ਕੋਲੇ ਧੇਲਾ ਵੀ ਹੈ ਨਹੀਂ ਦੇਣ ਨੂੰ।
ਤੇ ਅੱਜ ਤੁਹਾਡੀ ਸੇਵਾ ਵਾਸਤੇ ਅੱਜ ਉਹ ਲਈ ਅੜ ਕੇ ਤੁਹਾਡੀ ਵੋਟ ਮੰਗਣ ਵਾਸਤੇ ਤੁਹਾਡੇ ਵਿੱਚ ਵੀ ਆਏ ਨੇ। ਮੈਂ ਆਪਣੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੀ ਕਿ 11 ਤਰੀਕ ਨੂੰ ਸਿਰਫ ਇੱਕ ਧਰਮੀ ਫੌਜੀ ਪਰਿਵਾਰ ਦਾ ਸਾਥ ਨਹੀਂ ਦੇਣਾ, ਲੇਕਿਨ ਜਿਹੜੀ ਇਹ ਲੜਾਈ ਹੈਗੀ, ਇਹ ਝੂਠ ਤੇ ਸੱਚ ਦੀ ਲੜਾਈ ਹੈ। ਉਹ ਸੱਚ ਦੀ ਤੱਕੜੀ ਵਿੱਚ ਤੋਲ ਕੇ ਦੇਖੋ, ਕਿਹੜੀ ਪਾਰਟੀ ਨੇ ਤੁਹਾਨੂੰ ਵੋਟਾਂ ਵਾਸਤੇ ਲਾਰੇ ਲਾਏ, ਝੂਠ ਮਾਰਿਆ ਤੇ ਕਿਹਨਾਂ ਨੇ ਜੋ ਕਿਹਾ ਉਹ ਤੁਹਾਨੂੰ ਕਰਕੇ ਦਿਖਾਇਆ। ਉਸ ਤੱਕੜੀ 'ਚ ਜਦ ਤੋਲੋਗੇ ਤੇ ਸਹੀ ਫੈਸਲਾ ਜਦ ਤੁਸੀਂ ਕਰੋਗੇ, ਫਿਰ ਜਿਹੋ ਜਿਹੀ ਵੋਟ ਤੁਸੀਂ ਪਾਉਂਦੇ ਹੋ, ਉਹੋ ਜਿਹੀ ਸਰਕਾਰਾਂ ਬਣਦੀਆਂ ਨੇ, ਤੇ ਜਿਹੋ ਜਿਹੀ ਸਰਕਾਰਾਂ ਬਣਦੀਆਂ ਨੇ, ਫਿਰ 5 ਸਾਲ ਜਾਂ ਸਾਡੀ ਬਾਂਹ ਫੜਦੀ ਹੈ ਜਾਂ ਸਾਨੂੰ ਭੁੱਲ ਕੇ ਆਪਦੀ ਅਯਾਸ਼ੀਆਂ 'ਚ ਲੱਗੀ ਰਹਿੰਦੀ ਹੈ। ਉਹ ਆਪਾਂ ਪਿਛਲੇ 15 ਸਾਲਾਂ 'ਚ ਸਾਰੀ ਪਾਰਟੀਆਂ ਦੀ ਸਰਕਾਰਾਂ ਤੁਸੀਂ ਸਾਰਿਆਂ ਨੇ ਦੇਖ ਲਈਆਂ।
ਤੇ ਮੈਂ ਸਿਰਫ ਇੰਨਾ ਹੀ ਪੁੱਛਣਾ ਚਾਹਾਂਗੀ, ਮੇਰੇ ਤੋਂ ਪਹਿਲੇ ਸਾਰਿਆਂ ਨੇ ਤੁਹਾਨੂੰ ਦੱਸਿਆ ਕੌਣ ਕੀ ਕਹਿੰਦਾ ਸੀ ਵੋਟਾਂ ਵੇਲੇ ਤੇ ਕਿਹਨੇ ਕੀ ਕੀਤਾ। ਅੱਜ ਮੈਂ ਇੱਥੇ ਮਾਨ ਦੇ ਨਾਲ ਖੜ ਕੇ ਜੇ ਤੁਹਾਨੂੰ ਪੁੱਛ ਸਕਦੀ ਹਾਂ ਕਿਸਾਨ ਵੀਰਾਂ ਤੋਂ, ਜੇ ਦੱਸੋ ਜੇ ਤੁਹਾਡੇ ਆਮਦਨ ਵਿੱਚ ਵਾਧਾ ਪਾਉਣ ਵਾਸਤੇ ਮੋਟਰਾਂ ਦੇ ਬਿੱਲ ਮਾਫ ਕੀਤੇ ਗਏ, ਇੱਕ ਇੱਕ ਮੋਟਰ ਦਾ ਬਿੱਲ ਅੱਜ ਜੇ ਲੱਗਦਾ ਤੇ ਲੱਖ ਰੁਪਏ ਦੇ ਨੇੜੇ ਤੇੜੇ ਤੁਹਾਡੇ ਮੋਟਰ ਦਾ ਬਿੱਲ ਆਉਂਦਾ ਕਿ ਨਹੀਂ ਸਾਲ ਦਾ, ਮਹੀਨੇ ਦਾ ਕਿੰਨਾ ਆਉਂਦਾ ਸਰਦਾਰ ਜੀ? ਲੱਖ ਰੁਪਇਆ ਹੋ ਜਾਂਦਾ ਸਾਲ ਦਾ। ਤੇ 12 ਮਹੀਨੇ ਕਿੰਨੇ ਸਾਲਾਂ ਦਾ ਮੋਟਰਾਂ ਦਾ ਬਿੱਲ ਬਾਦਲ ਸਾਹਿਬ ਨੇ ਮਾਫ ਕੀਤਾ ਹੈ? ਕਿੰਨੇ ਲੱਖਾਂ ਦਾ ਤੁਹਾਨੂੰ ਫਾਇਦਾ ਕੀਤਾ ਬਾਦਲ ਸਾਹਿਬ ਨੇ ਮਾਫ ਕੀਤਾ ਨਾ ਮੋਟਰਾਂ ਦਾ ਬਿੱਲ। ਇਹਨੂੰ ਭੁੱਲਣਾ ਚਾਹੀਦਾ ਹੈ? ਉਹ ਸਿੱਧੇ ਤੁਹਾਡੀ ਕਮਾਈ ਤੁਹਾਨੂੰ ਦਿੱਤੀ ਜਿਹਦੇ ਨਾਲ ਤੁਹਾਡਾ ਪਰਿਵਾਰ ਪਲਿਆ। ਮੋਟਰਾਂ ਦੇ ਕਨੈਕਸ਼ਨ ਕਿਹਨੇ ਦਿੱਤੇ? ਅਕਾਲੀ ਦਲ ਨੇ ਦਿੱਤੇ। ਤੇ ਫਿਰ ਇਹਨੇ 10 ਸਾਲਾਂ 'ਚ ਇਹ ਮੋਟਰ ਤੇ ਕਿਉਂ ਨਹੀਂ ਕਨੈਕਸ਼ਨ ਦੇ ਸਕਦੇ? ਉਹੀ ਮੋਟਰ ਅੱਜ 18 ਲੱਖ ਦਾ ਵਿਕਦਾ ਹੈਗਾ ਤੇ ਮਿਲਦਾ ਹੈ। ਤੇ ਜੇ ਇਹ ਸਰਕਾਰ ਨੇ ਪਿਛਲੇ 9 ਸਾਲਾਂ 'ਚ ਦੱਸ ਦੋ ਕਾਂਗਰਸ ਤੇ ਆਮ ਆਦਮੀ ਨੇ ਤੁਹਾਡੇ ਪਿੰਡ 'ਚ ਜੇ ਇੱਕ ਵੀ ਮੋਟਰ ਦਾ ਕਨੈਕਸ਼ਨ ਆਇਆ ਹੋਵੇ। ਕਿਸਾਨ ਦੇ ਟਰੈਕਟਰ ਨੂੰ ਗੱਡੇ ਦਾ ਦਰਜਾ ਦੇ ਕੇ ਉਹ ਸਹੂਲਤ ਵੀ ਬਾਦਲ ਸਾਹਿਬ ਦੀ, ਤੇ ਉਹਨਾਂ ਦੀ ਸਹੂਲਤਾਂ ਮੈਂ ਮੰਡੀਆਂ ਦੀ ਗੱਲ ਕਰਾਂ, ਫੋਕਲ ਪੁਆਇੰਟ ਦੀ ਗੱਲ ਕਰਾਂ, ਲਿੰਕ ਰੋਡਾਂ ਦੀ ਗੱਲ ਕਰਾਂ, ਇਹਨਾਂ ਸਾਰਿਆਂ ਦੇ ਨਾਲ ਤੁਹਾਨੂੰ ਸਹੂਲਤ ਹੋਈ ਹੈ ਤੇ ਤੁਹਾਡਾ ਪਰਿਵਾਰ ਫਲਿਆ ਫੁੱਲਿਆ ਅੱਗੇ ਵਧਿਆ ਕਿਉਂਕਿ ਦੋ ਪੈਸੇ ਤੁਹਾਡੇ ਜੇਬ 'ਚ ਆਏ ਨੇ। ਤੇ ਇਹ ਕਾਂਗਰਸ ਤੇ ਆਮ ਆਦਮੀ ਦਾ ਮੈਨੂੰ ਇੱਕ ਚੀਜ਼ ਤਾਂ ਗਿਣਾ ਕੇ ਦੱਸੋ। ਤੁਹਾਡੇ ਪਿੰਡਾਂ ਦੀ ਗ੍ਰਾਂਟਾਂ ਬੰਦ ਕਰਕੇ ਤੁਹਾਡੇ ਜ਼ਮੀਨਾਂ ਦੀ, ਹੁਣ ਤਾਂ ਤੁਹਾਡੇ ਪੰਚਾਇਤੀ ਜ਼ਮੀਨਾਂ ਦੀ ਲਿਸਟਾਂ ਬਣ ਰਹੀਆਂ ਨੇ, ਉਹ ਵੀ ਸਰਕਾਰ ਲੈ ਕੇ ਉਹਨੂੰ ਵੀ ਨਿਲਾਮ ਕਰੂਗੀ। ਇਹਨਾਂ ਨੇ ਤੁਹਾਨੂੰ ਦਿੱਤਾ ਕੀ? ਕੋਈ ਮੁਆਵਜ਼ਾ ਦਿੱਤਾ? ਕੋਈ ਸਹੂਲਤ ਦਿੱਤੀ? ਕਹਿੰਦੇ ਬਿਜਲੀ ਦੇ ਬਿੱਲ ਅਸੀਂ ਮਾਫ ਕੀਤੇ, ਉਹ ਬਿਜਲੀ ਦੇ ਗ੍ਰਿਡ ਬਣਾਏ ਕਿਹਨੇ ਬਈ? ਬਿਜਲੀ ਦੇ ਗ੍ਰਿਡ, ਜਿੰਨੀ ਬਿਜਲੀ ਦੀ ਪੈਦਾਵਾਰ ਸੀਗੀ ਉਹਨੂੰ ਨਾ ਅਕਾਲੀ ਦਲ ਨੇ ਕੀਤਾ। ਇਹਨਾਂ ਦੇ 10 ਸਾਲਾਂ 'ਚ 1 ਮੈਗਾਵਾਟ ਬਿਜਲੀ ਨਹੀਂ ਪੈਦਾ ਕੀਤੀ। ਅੱਜ ਇਹ ਬਿੱਲ ਮਾਫ ਹੋ ਰਹੇ ਨੇ, ਉਹ ਵੀ ਅਕਾਲੀ ਦਲ ਦੀ ਦੇਣ ਹੈ। ਜੇ ਬਿਜਲੀ ਦੇ ਬਿੱਲ ਗ੍ਰਿਡ ਨਹੀਂ ਹੁੰਦੇ ਤਾਂ ਬਿੱਲ ਕਿੱਥੋਂ ਇਹ ਮਾਫ ਕਰਦੇ? ਅੱਜ ਇਹ ਭਾਈਆਂ ਭੈਣਾਂ ਨੂੰ ਮੈਂ ਪੁੱਛਾਂ, ਜਿੰਨਾ ਬਾਦਲ ਸਾਹਿਬ ਨੇ ਕੀਤਾ ਬੀਬੀਆਂ ਵਾਸਤੇ, ਬੱਚਿਆਂ ਵਾਸਤੇ, ਸਭ ਤੋਂ ਪਹਿਲੇ ਬੱਚੀ ਦਾ ਜਨਮ ਹੁੰਦਾ ਉਹਦੀ ਪੜ੍ਹਾਈ ਮੁਫਤ ਕਰਤੀ 12ਵੀਂ ਤਾਈਂ। ਉਹਦੇ ਬਾਅਦ ਬੱਚਿਆਂ ਨੂੰ ਸਾਈਕਲਾਂ ਦਿੱਤੀਆਂ ਵੀ ਤੁਹਾਡੇ ਸਕੂਲ, ਹੁਣ ਤੁਹਾਡੇ ਕੋਲ ਇੱਥੇ ਪੰਜਵੀਂ ਦਾ ਸਕੂਲ ਹੈਗਾ ਮੇਰਾ ਖਿਆਲ, ਉਹ ਸਕੂਲ ਵੀ ਅਕਾਲੀ ਦਲ ਨੇ ਬਣਾ ਕੇ ਦਿੱਤਾ। ਹੁਣ ਬੱਚੀ ਨੂੰ ਜਦ ਬਾਹਰ ਭੇਜਣਾ ਪੈਂਦਾ ਹੈ ਪੜ੍ਹਾਈ ਵਾਸਤੇ, ਬੀਬੀਆਂ ਨੂੰ ਪੁੱਛੋ ਕਿੰਨਾ ਔਖਾ ਹੈ, ਔਖਾ ਹੈ ਕਿ ਨਹੀਂ ਹੈ? ਕਿ ਇਹਨਾਂ 9 ਸਾਲਾਂ 'ਚ ਜੇ ਅਸੀਂ ਬਣਾ ਗਏ ਪੰਜਵੀਂ ਦਾ, ਇਹ 8ਵੀਂ 10ਵੀਂ ਦਾ ਨਹੀਂ ਕਰ ਸਕਦੇ ਸੀ? ਬਾਦਲ ਸਾਹਿਬ ਨੇ ਸਾਈਕਲਾਂ ਦਿੱਤੀਆਂ ਬੱਚਿਆਂ ਨੂੰ, ਜੇ ਨਹੀਂ ਹੈ ਤਾਂ ਜਾ ਕੇ ਤੁਸੀਂ ਲਾਗੇ ਦੇ ਪਿੰਡ ਦੇ ਸਕੂਲ 'ਚ ਤੁਸੀਂ ਪੜ੍ਹਾਈ ਕਰ ਲਓ। ਵਜ਼ੀਫੇ ਦਿੱਤੇ ਬੱਚਿਆਂ ਨੂੰ। ਜਦ ਉਮਰ ਥੋੜੀ ਵੱਧ ਜਾਂਦੀ ਹੈ, ਵਿਆਹਣ ਵਾਲੀ ਉਮਰ ਹੋ ਜਾਂਦੀ, ਗਰੀਬਾਂ ਨੇ ਆ ਕੇ ਬਾਦਲ ਸਾਹਿਬ ਨੂੰ ਕਿਹਾ, ਬਾਦਲ ਸਾਹਿਬ ਪੈਸਿਆਂ ਦੀ ਘਾਟ ਹੈ, ਮਦਦ ਕਰ ਦਿਓ। ਸ਼ਗਨ ਦੀ ਸਕੀਮ ਚਲਾਤੀ ਬਾਦਲ ਸਾਹਿਬ। ਪਰਿਵਾਰਾਂ ਦਾ ਢਿੱਡ ਭਰਿਆ ਤੁਹਾਡੀ ਆਪਣੀ ਖੇਤਰੀ ਪਾਰਟੀ ਬਾਦਲ ਸਰਕਾਰ ਨੇ ਭਰਿਆ। ਤੇ ਕਾਂਗਰਸੀਆਂ ਨੇ ਕੀ ਕੀਤਾ? ਆ ਕੇ ਪਹਿਲੇ ਤੁਹਾਡੇ ਕਾਰਡ ਕੱਟੇ, ਉਹ 30 ਕਿਲੋ ਕਣਕ ਨੂੰ 15 ਕਿਲੋ ਕਰਕੇ। ਇਹਨਾਂ ਦਾ ਮੰਤਰੀ ਜਿਹੜਾ ਕਾਂਗਰਸ ਦੀ ਆਸ਼ੂ ਸੀਗਾ, ਟਰੱਕ ਭਰ ਭਰ ਕੇ ਗਰੀਬ ਦਾ ਰਾਸ਼ਨ। ਇਹਨਾਂ ਪੰਜਾਬ ਦੇ ਉੱਤੇ 2 ਲੱਖ ਕਰੋੜ ਦਾ ਜਿਹੜਾ ਕਰਜ਼ਾ ਚੜ੍ਹਦਾ, ਤੁਹਾਨੂੰ ਪਤਾ ਹੈ? ਜਿਹੜਾ ਬੱਚਾ ਪੰਜਾਬ 'ਚ ਜੰਮਦਾ ਹੈ, ਉਹ 1.5 ਲੱਖ ਦਾ ਕਰਜ਼ਾ ਸਿਰ ਤੇ ਲੈ ਕੇ ਜੰਮਦਾ ਹੈਗਾ, ਕਿਉਂਕਿ ਜਿਹੜਾ ਸੂਬੇ ਦਾ ਕਰਜ਼ਾ ਹੁੰਦਾ ਨਾ, ਸੂਬੇ ਦੇ ਲੋਕਾਂ ਨੇ ਹੀ ਉਤਾਰਨਾ, ਭਗਵੰਤ ਮਾਨ ਜਾਂ ਆਮ ਆਦਮੀ ਨਹੀਂ ਉਤਾਰੂ। 1000 ਰੁਪਏ ਲੈ ਕੇ ਤੁਹਾਡੇ ਤੋਂ ਫਾਰਮ ਭਰਵਾਏ ਸੀ ਨਾ, 1000 ਰੁਪਏ ਮਿਲੂਗਾ ਜਿਸ ਦਿਨ ਬਣ ਗਈ ਝਾੜੂ ਦੀ ਸਰਕਾਰ। ਭਰੇ ਸੀ ਨਾ ਤੁਸੀਂ ਫਾਰਮ ਭਰਵਾਏ ਸੀ। ਝਾੜੂ ਦੀ ਸਰਕਾਰ ਨੂੰ ਬਣੇ 4 ਸਾਲ ਹੋ ਗਏ, 45 46 ਮਹੀਨੇ ਹੋ ਗਏ, 45,000 ਰੁਪਏ ਤੁਹਾਡਾ ਬਕਾਇਆ ਖੜਿਆ ਹੈ। ਜੇ ਡੀਆਈਜੀ ਭੁੱਲਰ ਇੰਨੇ ਨੋਟ ਕਮਾ ਸਕਦਾ ਤਾਂ ਤੁਹਾਨੂੰ ਉਹਦੇ ਵਿੱਚੋਂ 45,000 ਹਜ਼ਾਰ ਰੁਪਏ ਨਹੀਂ ਦੇ ਸਕਦੇ? ਕਿਉਂ ਨਹੀਂ ਦੇ ਸਕਦੇ? ਕਿਉਂਕਿ ਕਮਾਈਆਂ ਕੇਜਰੀਵਾਲ ਵਾਸਤੇ, ਭਗਵੰਤ ਮਾਨ ਵਾਸਤੇ, ਸਿਸੋਦੀਆ ਵਾਸਤੇ ਹੋ ਰਹੀਆਂ ਨੇ। ਤੁਹਾਨੂੰ ਕੀ ਇਹਨਾਂ ਨੇ ਸਾਰ ਲੈਣੀ? ਤੁਹਾਡੇ ਕੀ ਲੱਗਦੇ ਨੇ? ਜੇ ਨਹੀਂ ਕਰਨਾ ਤਾਂ ਝਾੜੂ ਦਿਖਾਓ ਤੇ ਭਜਾਓ ਇੱਥੋਂ। ਆਹ ਮੌਕਾ ਪ੍ਰਸਤ ਲੋਕੀ ਜਿਹੜੇ ਉਹਦੇ ਗੱਡੀ ਤੇ ਚੜ ਗਏ ਨੇ, ਮੈਨੂੰ ਦੁੱਖ ਹੁੰਦਾ ਹੈ। ਪਾਰਟੀ ਇੱਕ ਮਾਂ ਹੁੰਦੀ ਹੈ, ਜਿਹੜੀ ਪਾਰਟੀ ਮੇਰੇ ਵਰਗਿਆਂ ਨੂੰ, ਹਰਮੀਤ ਸੰਧੂ ਵਰਗਿਆਂ ਨੂੰ, ਮੰਤਾਰ ਬਰਾੜ ਜੀ, ਸਾਰੇ ਆਪਾਂ ਸਾਰਿਆਂ ਨੂੰ, ਜਿਨ੍ਹਾਂ ਨੂੰ ਟਿਕਟਾਂ ਦੇ ਨਾਲ ਪਾਰਟੀ ਨਿਵਾਜਦੀ ਹੈ, ਗੱਦਾਰੀ ਕਰਕੇ ਪਾਰਟੀ ਦੇ ਨਾਲ ਅੱਜ ਚੰਗੇ ਦਿਨ ਕਹਿੰਦਾ ਤੁਹਾਨੂੰ ਦਿਖਾਊਗਾ, ਲੇਕਿਨ ਚੰਗੇ ਦਿਨ ਤਾਂ ਆਪਣੇ ਦੇਖਣ ਵਾਸਤੇ ਉਹਦੀ ਗੱਡੀ 'ਚ ਚੜਿਆ ਫਿਰਿਆ, ਉਹ ਵੀ ਲਮਕਦਾ ਫਿਰਦਾ। ਅਸੀਂ ਤਾਂ ਗੱਡੀ 'ਚ ਫੇਰ ਵੀ ਨਾਲ ਬਿਠਾਉਂਦੇ ਸੀ ਸੁਖਬੀਰ ਜੀ, ਹੁਣ ਤਾਂ ਟੰਗਿਆ ਫਿਰਦਾ ਗੱਡੀ 'ਚ। ਤੇ ਗੱਦਾਰਾਂ ਦੇ ਨਾਲ ਹੋਣਾ ਹੀ ਇਸ ਤਰ੍ਹਾਂ ਚਾਹੀਦਾ ਹੈਗਾ। ਵਾਲਮੀਕੀ ਜਲ ਸਥਾਨ ਹੋਏ ਆ, ਤੁਸੀਂ ਦੇਖੋ ਵਿਰਾਸਤੇ ਮਾਰਗ ਕਿਹੋ ਜਿਹਾ ਬਣਾਇਆ। ਜਿਨ੍ਹਾਂ ਨੇ ਬੱਚਿਆਂ ਨੂੰ ਧਰਮ ਦੇ ਨਾਲ ਜੋੜਨ ਵਾਸਤੇ ਇਹ ਸਾਰਾ ਕੁਝ ਕੀਤਾ, ਉਹਨਾਂ ਨੂੰ ਤਾਂ ਅਕਾਲ ਤਖਤ ਸਾਹਿਬ ਨੂੰ ਢੇਰੀ ਕਰਨ ਵਾਲਿਆਂ ਨੇ, ਨਾਲ ਇਹਨਾਂ ਨੇ ਨਾਲ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੇ ਮਿੰਟ 'ਚ ਇਲਜ਼ਾਮ ਲਾਤੇ ਜੀ ਬੇਅਦਬੀ ਕੀਤੀਆਂ ਨੇ। ਜੇ ਬੇਅਦਬੀਆਂ ਕੀਤੀਆਂ ਨੇ ਤਾਂ ਫਿਰ 9 ਸਾਲ 'ਚ ਜਾ ਕੇ ਫੜ ਕੇ ਬੰਦ ਕਿਉਂ ਨਹੀਂ ਕੀਤਾ ਕਿਸੇ ਨੂੰ? ਅੱਜ ਤਾਈਂ ਕਿਉਂ ਨਹੀਂ ਹੱਲ ਕੀਤਾ? ਝੂਠ ਮਾਰ ਕੇ ਤੁਹਾਨੂੰ ਲਾਰੇ ਲਾ ਕੇ ਸਰਕਾਰ ਬਣਾ। ਹੁਣ ਕਹਿੰਦੇ ਨਸ਼ੇ। ਅੱਜ ਮੈਂ ਪੁੱਛਦੀ ਹਾਂ, ਮੇਰੇ ਭਰਾ ਨੂੰ ਤਾਂ ਇਹਨਾਂ ਨੇ ਬੰਦ ਕੀਤੇ 4 ਮਹੀਨੇ ਹੋ ਗਏ, ਕਹਿੰਦੇ ਨਸ਼ਾ ਪੰਜਾਬ 'ਚ ਵਿਕਾਂਦਾ ਸੀ। ਉਹ ਤਾਂ 4 ਮਹੀਨਿਆਂ ਦਾ ਬੰਦ ਹੈ, ਦੱਸੋ ਤੁਹਾਡਾ ਨਸ਼ਾ ਕਿੰਨਾ ਘਟਿਆ? ਆਮ ਆਦਮੀ ਸਰਕਾਰ ਜਿਹੜੀ ਕਹਿੰਦੀ ਸੀ, ਮੁੱਖ ਮੰਤਰੀ ਭਗਵੰਤ ਮਾਨ, ਮੈਨੂੰ ਪਤਾ ਹੈ ਨਸ਼ਾ ਕਿੱਥੇ ਬਣਦਾ ਹੈ, ਮੈਨੂੰ ਪਤਾ ਹੈ ਕਿੱਥੇ ਵਿਕਦਾ ਹੈ, ਮੈਨੂੰ ਪਤਾ ਹੈ ਕੌਣ ਵੇਚਦਾ ਹੈ। ਵੀ ਤੇਰੇ 4 ਸਾਲ ਹੋ ਗਏ, ਫਿਰ ਬੰਦ ਕਿਉਂ ਨਹੀਂ ਤੂੰ ਕੀਤਾ? ਕਿਉਂਕਿ ਇਹ ਨਸ਼ਾ ਇਹ ਆਪ ਵੇਚ ਰਹੇ ਨੇ, ਇਹ ਆਪ ਕਮਾਈਆਂ ਕਰ ਰਹੇ, ਮਾਵਾਂ ਦੇ ਪੁੱਤ ਮਾਰ ਮਾਰ ਕੇ ਇਹ ਕਮਾਈਆਂ ਕਰ ਰਹੇ, ਇਸ ਕਰਕੇ ਤੁਹਾਡਾ ਨਸ਼ਾ ਨਹੀਂ ਮੁੱਕ ਰਿਹਾ। ਤਾਂ ਲੀਡਰ ਸਾਹਿਬ ਸੁਖਬੀਰ ਸਿੰਘ ਬਾਦਲ ਦੇ ਵਰਕਰ ਜਿੰਨੇ ਜੋਗੇ ਸੀ, ਸਾਰਿਆਂ ਨੇ ਆਪਣੀ ਕਮਾਈਆਂ, ਭਾਵੇਂ ਪੈਸੇ ਚਾਹੀਦੇ ਨੇ, ਭਾਵੇਂ ਤਾਰਾਂ ਚਾਹੀਦੇ, ਭਾਵੇਂ ਡੀਜ਼ਲ ਚਾਹੀਦਾ, ਭਾਵੇਂ ਜੇਸੀਬੀ ਚਾਹੀਦਾ ਹੈ, ਮਿੱਟੀ ਚਾਹੀਦੀ ਹੈ, ਤੁਹਾਨੂੰ ਕਣਕ ਦਾ ਜੋ ਚਾਹੀਦਾ ਵੀ ਚਾਹੀਦਾ, ਸਾਰਾ ਕੁਝ ਇਹ ਤੁਸੀਂ ਆਪ ਟੈਲੀਵਿਜ਼ਨ ਤੇ ਸਾਰਾ ਕੁਝ ਹੀ ਦੇਖਿਆ ਹੈਗਾ। ਤੇ ਜੇ ਮਾੜੇ ਸਮੇਂ 'ਚ ਆਪਣੇ ਨਹੀਂ ਬਾਂਹ ਫੜਨੀ ਹੈ, ਫਿਰ ਇਹਨਾਂ ਦੇ ਝੂਠਿਆਂ ਦੇ ਝਾਂਸੇ ਵਿੱਚ ਆ ਕੇ ਕਿਉਂ ਆਪਾਂ ਆਪਣਿਆਂ ਦਾ ਸਾਥ ਛੱਡ ਕੇ ਆਪਣਾ ਨੁਕਸਾਨ ਕਰਦੇ ਲੈ ਲੈਣਗੇ? ਸਾਮ ਦਾਮ ਦੰਡ ਭੇਦ, ਝੂਠ ਸੱਚ। ਮਨੀਸ਼ ਸਿਸੋਦੀਆ ਇੱਥੇ ਦੱਸ ਕੇ ਗਿਆ ਬੀਬੀਆਂ ਨੂੰ ਸਾਰਿਆਂ ਨੂੰ। ਹੁਣ ਤਰਨ ਤਾਰਨ ਦੇ ਬਹਾਦਰ ਸ਼ੇਰਾਂ ਨੇ ਇਹਨਾਂ ਨੂੰ ਸਬਕ ਸਿਖਾਣਾ ਹੈ ਕਿ ਝੂਠ ਦੇ ਝਾਂਸੇ 'ਚ ਨਹੀਂ ਫਸਦੇ। ਆ ਗੁਰੂ ਪੀਰਾਂ ਦੇ ਧਰਤੀ ਵਿੱਚ ਆ ਸ਼ੇਰ ਤੇ ਸ਼ੇਰਨੀਆਂ ਬੈਠੀਆਂ ਨੇ, ਤੇ 11 ਤਰੀਕ ਨੂੰ ਇਹਨਾਂ ਨੂੰ ਇਹੋ ਜਿਹਾ ਸਬਕ ਸਿਖਾਓ ਕਿ ਜਿੰਨਾ ਸਾਨੂੰ ਦਬਾਓਗੇ, ਜਿੰਨਾ ਤੁਸੀਂ ਸੋਚਦੇ ਸਾਡੇ ਨਾਲ ਧੱਕਾ ਹੋ ਸਕਦਾ, ਅਸੀਂ ਓਨੇ ਤਕੜੇ ਹੋ ਕੇ ਸੱਚ ਤੇ ਹੱਕ ਦੀ ਲੜਾਈ ਵਿੱਚ ਸੱਚਾਈ ਦੇ ਨਾਲ ਖੜਾਂਗੇ। ਤਾਂ ਰੁੱਖ, ਉਸ ਰੁੱਖ ਨੂੰ ਤੁਸੀਂ ਬਦਲੋਗੇ ਤੇ ਨੀਂਹ ਰੱਖੋਗੇ ਕਿ 27 ਵਿੱਚ ਜਿਹੜੀ ਚੋਣਾਂ ਆਈਆਂ ਨੇ, ਤਰਨ ਤਾਰਨ ਤੋਂ ਸ਼ੁਰੂਆਤ ਹੋਊਗੀ। 14 ਤਰੀਕ ਨੂੰ ਪ੍ਰਿੰਸੀਪਲ ਰੰਧਾਵਾ ਜੀ ਨੂੰ ਕਾਮਯਾਬ ਕਰਕੇ ਬੀਬੀਆਂ ਦੀ ਬੀਬੀਆਂ ਨੂੰ ਨੁਮਾਇੰਦਗੀ ਦੇਣਗੇ ਤੇ ਨੀਂਹ ਰੱਖੀ ਜਾਊਗੀ ਕਿ 27 ਨੂੰ ਅਕਾਲੀ ਦਲ ਦੀ ਸਰਕਾਰ ਆਏ ਤੇ ਜਿਸ ਹੈਗਾ ਚੋਣ ਨਿਸ਼ਾਨ, ਚੋਣ ਨਿਸ਼ਾਨ। ਉਹ ਪਿੱਛੇ ਬੈਠੇ ਨੌਜਵਾਨ ਵੀ, ਭਵਿੱਖ ਤਾਂ ਤੁਹਾਡਾ ਹੈਗਾ। ਇਹ ਸਾਰੇ ਬਾਪੂਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੈ, ਇਹ ਹਨੇਰੀ ਦੇ ਨਾਲ ਹਿੱਲਦੇ ਨਹੀਂ, ਇਹ ਤੱਕੜੀ ਦੇ ਪੱਕੇ ਕਿੱਲ ਵਾਂਗੇ। ਤੇ ਤੁਸੀਂ ਦੱਸੋ, ਚੋਣ ਨਿਸ਼ਾਨ? ਹਾਂ, ਥੋੜਾ ਉੱਥੇ ਪਿੱਛੇ ਤਾਂ ਉਹਨਾਂ ਨੂੰ ਵੀ ਸੁਣਾ ਦੇਣਾ, ਇਹ ਸਾਰੇ ਜਾਂਦੇ ਨੇ ਤੱਕੜੀ ਵਾਲੇ। ਬਹੁਤ ਬਹੁਤ ਧੰਨਵਾਦ।
789।